ਸਤਿ ਸ੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਮਿੱਤਰੋ, ਮੈਂ ਇਸ ਟਾਈਮ Rampura ਖੜਾ ਮੌੜ ਰੋਡ ਤੇ। ਆਹ ਜੋ ਤੁਸੀਂ ਸਾਹਮਣੇ ਘਰ ਦੇਖ ਰਹੇ ਹੋ, ਕਿਸੇ ਟਾਈਮ ਆਪਣੇ ਸਮੇਂ ਦਾ ਇੱਥੇ ਸਟਾਰ ਰਹਿੰਦਾ ਰਿਹਾ। ਮੇਰਾ ਕਹਿਣ ਦਾ ਮਤਲਬ ਸੰਨ 2000 ਦੇ ਆਸੇ-ਪਾਸੇ Amrita Virk, ਮੈਡਮ Amrita Virk ਦੀ ਫੁੱਲ ਚੜ੍ਹਾਈ ਸੀ, ਉਹ ਇੱਥੇ ਰਹਿੰਦੇ ਰਹੇ। ਸ਼ਾਇਦ ਕੋਠੀ ਉਹਨਾਂ ਨੇ ਬਣਾਈ ਸੀ, ਹੁਣ ਤਾਂ ਅੱਗੇ ਵਿਕ ਗਈ। ਤੇ ਉਸ ਸਮੇਂ Amrita Virk ਦੀ ਬਹੁਤ ਜ਼ਿਆਦਾ ਚੜ੍ਹਾਈ ਸੀ। ਮਿੱਤਰੋ, Rampura ਆਉਣ ਦਾ ਉਹਨਾਂ ਦਾ ਕੀ ਕਾਰਨ ਬਣਿਆ? ਉਹਨਾਂ ਨੇ ਆਪਣਾ ਕੈਰੀਅਰ ਗਾਇਕ Mejar Rajasthani, ਸਵਰਗੀ ਵਾਸੀ Mejar Rajasthani ਜੀ ਨਾਲ ਸ਼ੁਰੂ ਕੀਤਾ ਸੀ ਸਭ ਤੋਂ ਪਹਿਲਾਂ ਗਾਉਣਾ। ਤੇ ਉਸ ਤੋਂ ਬਾਅਦ ਫਿਰ ਬਠਿੰਡੇ ਦੀਆਂ ਕੰਪਨੀਆਂ ਸੀ, ਉਹਨਾਂ ਦੇ ਪੇਸ਼ਕਾਰ ਵੀ Rampura ਦੇ ਸੀ, ਤਾਂ ਕਰਕੇ ਉਹਨਾਂ ਨੇ Rampura ਰਹਿਣਾ ਠੀਕ ਸਮਝਿਆ। Amrita Virk ਜੀ ਬੇਸ਼ੱਕ Fagwada ਤੋਂ ਸੀ, ਪਰ ਉਹਨਾਂ ਨੇ ਉਦੋਂ ਬਠਿੰਡਾ ਹੱਬ ਹੁੰਦੀ ਸੀ ਗਾਇਕਾਂ ਦੀ, ਧਰਮਪ੍ਰੀਤ, ਹਰਦੇਵ ਮਾਹੀ ਨੰਗਲ, Jaswinder brar। Jaswinder brar ਦੇ ਨਾਲ ਉਹਨਾਂ ਦਾ ਪੂਰਾ ਕੰਪੀਟੀਸ਼ਨ, ਬਰਾਬਰ ਦੀ ਚੜ੍ਹਾਈ ਹੁੰਦੀ ਸੀ ਉਹਨਾਂ ਦੀ ਇੱਕੋ ਜੀ। ਇੱਕ ਵਾਰੀ ਸਾਡੀ ਰਿਸ਼ਤੇਦਾਰੀ ਦੇ ਵਿੱਚ ਕਿਸੇ ਦੇ ਮਸਾਂ ਮੁੰਡਾ ਹੋਇਆ ਸੀ, ਉਹਨਾਂ ਨੇ ਛਟੀ ਦੇ ਉੱਤੇ ਘਰ ਵਾਲੇ ਕਹਿੰਦੇ ਅਸੀਂ Jaswinder brar ਲਵਾਉਣੀ ਆ ਤੇ ਨਾਨਕੇ ਮੁੰਡੇ ਦੇ ਕਹਿੰਦੇ ਅਸੀਂ Amrita Virk ਲਵਾਉਣੀ। ਉਹਨਾਂ ਨੇ ਦੋਨੋਂ ਅਖਾੜੇ ਲਵਾਏ ਸੀਗੇ, ਮੈਂ ਉਦੋਂ ਨਿੱਕਾ ਜਿਹਾ ਹੁੰਦਾ ਸੀ। ਤੇ Amrita Virk ਦੀ ਇੰਨੀ ਚੜ੍ਹਾਈ ਹੁੰਦੀ ਸੀ, ਲੋਕ ਉਹਨਾਂ ਦੇ ਅਖਾੜੇ ਦੇ ਵਿੱਚ ਟਰਾਲੀਆਂ ਭਰ ਭਰ ਕੇ ਆਉਂਦੇ ਤੇ ਉਹਨਾਂ ਦੀ ਕੈਸਟਾਂ ਦੀ ਹਮੇਸ਼ਾ ਸਰੋਤੇ ਉਡੀਕ ਕਰਦੇ ਵੀ ਕਦੋਂ ਦੁਕਾਨਾਂ ਤੇ ਪੋਸਟਰ ਲੱਗਣਗੇ। ਇੱਥੋਂ ਤੱਕ ਕਿ ਇੱਕ ਗਾਇਕ ਅਮਰ ਅਰਸ਼ੀ, ਜਿਹੜਾ ਕਾਲਾ ਚਸ਼ਮਾ ਜੱਚਦਾ ਏ ਨਾਲ ਹਿੱਟ ਹੋਇਆ ਬਾਲੀਵੁੱਡ 'ਚ, ਉਹਦਾ ਗੀਤ ਵੱਜਿਆ, ਉਹ ਗਾਇਕ ਦੋ ਤਿੰਨ ਕੈਸਟਾਂ Amrita Virk ਦੀ ਫੋਟੋ ਪੋਸਟਰ ਦੇ ਉੱਤੇ ਲਾ ਕੇ ਹੀ ਵੇਚ ਗਿਆ ਸੀ, ਜਾਂ ਕੰਪਨੀ ਵਾਲੇ ਵੇਚ ਗਏ ਜਾਂ ਉਹ ਵੇਚ ਗਿਆ ਸੀ। ਮੇਰਾ ਕਹਿਣ ਦਾ ਮਤਲਬ Amrita Virk ਦੀ ਇੰਨੀ ਚੜ੍ਹਾਈ ਸੀ ਉਸ ਸਮੇਂ ਦੇ ਵਿੱਚ। ਤੇ Amrita Virk ਦਾ ਵਿਆਹ ਮਲਕੀਤ ਸਿੰਘ Begowal ਨਾਲ ਹੋਇਆ, ਉਹਨਾਂ ਨੇ ਆਪਣੇ ਏਰੀਆ ਦੇ ਵਿੱਚ ਹੀ ਕਰਵਾਇਆ। ਦੋ ਇਹਨਾਂ ਦੇ ਬੱਚੇ ਆ ਤੇ ਅੱਜ ਕੱਲ੍ਹ ਉਹ Caneda ਦੇ ਵਿੱਚ ਖੁਸ਼ੀ-ਖੁਸ਼ੀ ਰਹਿ ਰਹੇ ਨੇ। ਜੇ ਇਹ ਮੇਰੀ ਵੀਡੀਓ Amrita Virk ਤੱਕ ਪਹੁੰਚਦੀ ਆ, ਮੈਡਮ Amrita Virk ਤੱਕ, ਤਾਂ ਮੇਰਾ ਨੰਬਰ ਚੱਲੀ ਜਾਂਦਾ ਜੀ, ਫੋਨ ਜ਼ਰੂਰ ਕਰਿਓ, ਕਿਉਂਕਿ ਮੇਰਾ ਬਚਪਨ ਦਾ ਸੁਪਨਾ ਤੁਹਾਨੂੰ ਮਿਲਣਾ ਸੀ, ਨਹੀਂ ਮਿਲ ਸਕੇ ਤੁਸੀਂ, ਉਸ ਤੋਂ ਬਾਅਦ Caneda ਚਲੇ ਗਏ। Amrita Virk ਇੱਕ ਦਿਨ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਅਖਾੜੇ ਵੀ ਲਾਉਂਦੇ ਰਹੇ ਆ। ਇੱਥੋਂ ਤੱਕ ਕਿ ਜਦੋਂ ਉਹ ਆਪਣੇ ਬੱਚੇ ਦੀ ਮਾਂ ਬਣਨ ਵਾਲੇ ਸੀ, ਉਦੋਂ ਵੀ ਲੋਕ ਉਹਨਾਂ ਨੂੰ ਮੱਲੋ ਮੱਲੀ ਬੁੱਕ ਕਰਕੇ ਲੈ ਜਾਂਦੇ ਸੀ। ਮੈਂ ਆਪ ਬਚਪਨ ਦੇ ਵਿੱਚ ਅਖਾੜਾ ਦੇਖਿਆ, ਉਹ ਇਸ ਤਰ੍ਹਾਂ ਝੋਕੇ ਜੇ ਖੁੱਲੇ ਜਿਹੇ ਕੱਪੜੇ ਪਾ ਕੇ ਝੋਕੇ ਜੇ ਗਾਉਂਦੇ ਵੀ ਭੈੜਾ ਜਿਹਾ ਨਾ ਲੱਗੇ, ਤੇ ਉਹਨਾਂ ਨੂੰ ਵਿਹਲ ਨਹੀਂ ਸੀ ਹੁੰਦੀ। ਮੇਰਾ ਕਹਿਣ ਦਾ ਮਤਲਬ ਇੰਨਾ ਕੁ ਉਹਨਾਂ ਦਾ ਕੰਮ ਚੱਲਦਾ ਸੀ। ਤੇ ਬਹੁਤ ਚੜ੍ਹਾਈ ਰਹੀ Amrita Virk ਦੀ ਜੀ। ਮੋਟਰਾਂ ਤੇ, ਟਰੈਕਟਰਾਂ ਤੇ, ਘਰਾਂ 'ਚ ਆਮ ਹੀ ਉਹਨਾਂ ਦੇ ਗੀਤ ਵੱਜਣੇ ਤੇ ਉਹਨਾਂ ਦੇ ਅਖਾੜੇ ਵੀ ਆਏ ਰਿਕਾਰਡ ਹੋ ਕੇ, ਉਹ ਵੀ ਬਹੁਤ ਲੋਕਾਂ ਨੇ ਪਿਆਰ ਦਿੱਤਾ, ਕਦੇ ਬੰਬੇ ਕਦੇ ਗੁਹਾਟੀ। ਤੇ ਉਹਨਾਂ ਨਾਲ ਆਪਣਾ ਮਿੱਤਰ ਸੁਖਚੈਨ ਮੰਨੂ ਧੂਰਕੋਟ ਵਾਲਾ ਸਟੇਜ ਸੈਕਟਰੀ ਹੁੰਦਾ ਸੀ, ਉਹ ਦੱਸਦਾ ਹੁੰਦਾ ਗੱਲਾਂ ਵੀ ਬਹੁਤ ਅਸੀਂ ਅਖਾੜੇ ਲਾਉਣੇ ਤੇ ਮੈਡਮ ਦਾ ਸੁਭਾਅ ਬਹੁਤ ਵਧੀਆ ਸੀਗਾ ਤੇ ਬਹੁਤ ਉਹ ਗੱਲਾਂ ਦੱਸਦਾ ਹੁੰਦਾ। ਤੇ ਮਿੱਤਰੋ, ਹੁਣ ਤਾਂ ਇਹ ਕੋਠੀ ਅੱਗੇ ਦੀ ਅੱਗੇ ਵਿਕ ਗਈ ਹੈ। ਕਿ ਕਿਹਦੇ ਕੋਲੇ ਬਾਈ ਹੁਣ? ਮੰਡੀ ਕਲਾਂ ਦੇ ਬੰਦੇ ਕੋਲੇ ਆ, ਨਾਲ ਦਾ ਦੁਕਾਨਦਾਰ ਵੀਰ ਦੱਸਦਾ, ਕਹਿੰਦਾ ਮੰਡੀ ਕਲਾਂ ਤੋਂ ਆ ਕੋਈ ਬਾਈ ਬੂਸਰ, ਉਹਦੇ ਕੋਲੇ ਆ ਹੁਣ ਇਹ ਕੋਠੀ। ਤੇ ਇਸ ਤਰ੍ਹਾਂ ਹੀ ਪਈ ਆ। ਉਸ ਸਮੇਂ ਇੱਥੇ ਇਕੱਲੀ ਕੋਠੀ ਸੀਗੀ ਤੇ ਬਹੁਤ ਸੋਹਣੀ ਕੋਠੀ ਸੀ ਆਪਦੇ ਸਮੇਂ ਦੇ ਵਿੱਚ। ਇੱਥੋਂ ਤੱਕ ਕਿ ਇਹ ਨਾਲ ਵਾਲੀ ਗਲੀ ਵੀ Amrita Virk ਵਾਲੀ ਗਲੀ ਵੱਜਦੀ ਆ। Amrita Virk ਮੈਡਮ ਜੀ, ਜੇ ਤੁਸੀਂ ਦੇਖ ਰਹੇ ਹੋ, ਅੱਜ ਵੀ ਤੁਹਾਡਾ ਨਾਮ ਇੱਥੇ ਚੱਲਦਾ, ਨਾਲ ਵਾਲੀ ਗਲੀ ਤੁਹਾਡੇ ਨਾਂ ਤੇ ਮਸ਼ਹੂਰ ਆ। Amrita Virk ਵਾਲੀ ਗਲੀ 'ਚ ਵੀ ਮੇਰਾ ਘਰ ਆ, ਲੋਕ ਦੱਸ ਪਾਉਂਦੇ ਆ। ਤੇ ਰਾਮਪੁਰੇ ਨੂੰ ਮਿੱਤਰੋ ਇੰਨਾ ਮਾਣ ਮਹਿਸੂਸ ਆ ਬਠਿੰਡੇ ਨੂੰ, ਬਠਿੰਡੇ ਦੇ ਕਿੰਨੇ ਕਲਾਕਾਰ ਹੋਏ ਆ ਤੇ Amrita Virk ਜੀ ਸਾਡੇ ਇੱਥੇ ਹਨਾ ਬਹੁਤ ਸਮਾਂ ਰਹੇ ਆ, ਕਾਫੀ ਸਮਾਂ ਰਹੇ ਆ। ਉਸ ਤੋਂ ਬਾਅਦ ਫਿਰ Caneda ਚਲੇ ਗਏ। ਅੱਜ ਕੱਲ੍ਹ ਬਹੁਤ ਆਪਦਾ ਵਧੀਆ ਖੁਸ਼ੀ ਖੁਸ਼ੀ ਆਪਦੇ ਦੋ, ਹੁਣ ਅੱਜ ਕੱਲ੍ਹ ਦੇ ਬੱਚੇ ਵੀ ਉਹਨਾਂ ਦੇ ਜਵਾਨ ਹੋ ਗਏ। ਤੇ ਮੇਰਾ ਵੀਰ ਵੀਡੀਓ ਸ਼ੇਅਰ ਕਰਕੇ ਮੈਡਮ Amrita Virk ਤੱਕ ਪਹੁੰਚਾ ਦਿਓ ਤਾਂ ਕਿ ਉਹਨਾਂ ਦੀਆਂ ਯਾਦਾਂ ਤਾਜ਼ੀਆਂ ਹੋ ਸਕਣ। ਤੇ ਜੇ ਮੈਂ ਉਹਨਾਂ ਨੂੰ ਦੱਸਾਂ ਤਾਂ ਮੈਡਮ ਜੀ, ਅੱਜ ਕੱਲ੍ਹ ਇਸ ਰੋਡ ਤੇ ਬਹੁਤ ਰੌਣਕਾਂ ਹੋ ਗਈਆਂ, ਕਿਤੋਂ ਤੱਕ ਵੇਲ ਨਹੀਂ ਉਹ ਤੱਕ ਰੋਡ ਚੌੜਾ ਵੀ ਹੋ ਗਿਆ। ਇਹ ਉਦੋਂ ਦਾ ਛੋਟਾ ਜਿਹਾ ਰੋਡ ਹੁੰਦਾ ਸੀਗਾ ਹਨਾ। ਤੇ ਮੌੜ ਚੌਂਕ ਦੇ ਕੋਲੇ ਇਹ ਕੋਠੀ ਆ। ਤੇ ਧੰਨਵਾਦ ਜੀ, ਬਾਕੀ ਰਹਿੰਦੀਆਂ ਗੱਲਾਂ ਕਦੇ ਫੇਰ ਕਰਾਂਗੇ।